ਹਜੂਰ ਕਹਿੰਦੇ ਸਰਗਣ ਨਿਰਗਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕ ਆਪੇ ਹੀ ਆਪੇ ਹੀ ਫਿਰ ਜਾ। ਮੈਂ ਵਿਚਾਰ ਕਰ ਰਿਹਾ ਕਿਰਪਾ ਦੀ ਗੱਲ। ਹਜੂਰ ਨੇ ਰੋਜ਼ ਪੜ੍ਹਦੇ ਆਪਾਂ, ਸੰਤ ਜਿੰਨਾ ਮਿਲ ਕੀ ਕਰਿਓ। ਬਾਹਲੇ ਸੰਤਾਂ ਵਿਚਾਰਿਆਂ ਨੂੰ ਵੀ ਚੇਤਾ ਭੁੱਲਿਆ ਵਾ ਵੀ ਅਸੀਂ ਕੀ ਕਰਨਾ ਸੀ। ਬਾਹਲੇ ਸਰਧਾਲੂਆਂ ਨੂੰ ਵੀ ਚੇਤਾ ਭੁੱਲਿਆ ਵੀ ਸੰਤਾਂ ਕੋਲ ਜਾ ਕੇ ਕੀ ਕਰਨਾ ਸੀ, ਕੀ ਕਰਨਾ ਸੀ। ਤੇ ਇੱਕ ਗੱਲ ਯਾਦ ਕਰਿਓ, ਜੇ ਇੰਜਣ ਲੀਹ ਤੋਂ ਲਹਿ ਗਿਆ ਨਾ ਤਾਂ ਡੱਬੇ ਭਲਾ ਲੀਹ ਤੇ ਹੈ ਹੀ, ਪਰ ਜਿੱਥੇ ਖੜੇ ਉੱਥੇ ਖੜੇ ਆ। ਜਿਹੜਾ ਸਿੱਖ ਧਰਮ ਦਾ ਪ੍ਰਚਾਰ ਜੇ ਉਹ ਲੀਹ ਤੋਂ ਲਹਿ ਗਿਆ ਨਾ ਤੇ ਡੱਬੇ ਸੰਗਤ ਤਾਂ ਉੱਥੇ ਹੀ ਖੜੀ ਹੈ। ਇਹ ਆਪ ਸਮਝ ਲਓ ਇਸ ਗੱਲ ਨੂੰ। ਤੇ ਮੈਂ ਉਹ ਵਿਚਾਰ ਕਰ ਰਿਹਾ ਸੀ ਵੀ ਹਜ਼ੂਰ ਮਹਾਰਾਜ ਕਹਿੰਦੇ ਕੀ ਬਾਣੀ 'ਚ ਫਰਮਾਨ ਕੀਤਾ। ਗੁਰੂ ਜੀ ਕਹਿੰਦੇ ਸੰਤ ਜਿਨ੍ਹਾਂ ਮਿਲ ਉਹਨਾਂ ਸੰਤਾਂ ਨੂੰ ਮਿਲਿਓ। ਸੰਤ ਜਨਾ, ਗੁਰੂ ਜੀ ਕਹਿੰਦੇ ਰੱਬ ਦੇ ਜਣੇ, ਗੁਰੂ ਗ੍ਰੰਥ ਸਾਹਿਬ ਦੇ ਜਣੇ ਹੋਏ, ਪੈਦਾ ਹੋਏ ਗੁਰੂ ਮਹਾਰਾਜ ਦੇ। ਨਹੀਂ ਤਾਂ ਬਹੁਤ ਤਰ੍ਹਾਂ ਦੇ ਹਨ, ਕੋਈ ਕਿਸੇ ਦਾ ਥਾਪੜਾ ਮਿਲਿਆ, ਕੋਈ ਕਿਸੇ ਦਾ ਥਾਪੜਾ ਮਿਲਿਆ, ਕੋਈ ਕੈਸਾ। ਪਰ ਹਜ਼ੂਰ ਕਹਿੰਦੇ ਇੱਕ ਭੇਖ ਦੇ ਭੇਖ ਬਣਾ ਲੈਂਦੇ, ਪਿੰਡਾਂ 'ਚ ਫਿਰਦੇ ਵਿਚਾਰੇ, ਤਿਲਕ ਲਾ ਲਿਆ, ਚੋਲਾ ਪਾ ਲਿਆ, ਛਿੱਪੀ ਲੈ ਲਈ, ਹੱਥ 'ਚ ਸੋਟੀ ਲੈ ਲਈ, ਮਾਲਾ ਗੁੱਟਾਂ ਨੂੰ ਲਪੇਟ ਲਈ, ਗਲ 'ਚ ਪਾ ਲਈ। ਹਜ਼ੂਰ ਕਹਿੰਦੇ ਇੱਕ ਭੇਖ ਦੇ, ਇੱਕ ਭੇਖ ਦੇ, ਇੱਕ ਪਿੱਛਾ ਮੁੜ ਕੇ ਦੇਖ ਦੇ। ਪਿੱਛਾ ਨੂੰ ਵੇਖੋ, ਹੈਰਾਨ ਵਾਲੀ ਗੱਲ ਆ। ਗੁਰੂ ਮਹਾਰਾਜ ਕਹਿੰਦੇ ਕਿ ਪਿੱਛਾ ਮੁੜ ਕੇ ਦੇਖਦੇ ਵੀ ਇਧਰੋਂ ਲਈ ਜਾਣੇ, ਇਧਰ ਫੜਾਈ ਜਾਣੇ, ਫੜਾ ਕੇ ਕੀ ਕਰਨਾ? ਤੂੰ ਇਹਨਾਂ ਨੂੰ ਪੈਸਿਆਂ ਨੂੰ ਮੇਰੀ ਪਰਬਤਾ ਸਿੱਖੀ ਸੇਵਕੀ ਦੇ ਲਾ, ਮੇਰੇ ਸਪਲੀਮੈਂਟ ਕਢਾਈ ਚੱਲ, ਤੇ ਨਾਲੇ ਅੱਧੋ ਅੱਧੀ ਕਰ ਲਾਂਗੇ, ਤੇ ਜਾਂ ਪਿੱਛਾ ਮੁੜ ਕੇ ਦੇਖਦੇ ਜਮ੍ਹਾਂ ਕਰੀ ਚੱਲ, ਜਦੋਂ ਮਰ ਗਿਆ ਮੇਰੇ ਡੇਰੇ ਦਾ ਮਗਰੋਂ ਕੰਮ ਚੱਲੂ। ਮਗਰੋਂ ਪਿੱਛਾ ਮੁੜ ਕੇ ਦੇਖਦੇ। ਥੋੜ੍ਹੀ ਜਿਹੀ ਮੈਂ ਇੱਥੇ ਮਿਸਾਲ ਦੇ ਦਿੰਦਾ। ਵੱਡੇ ਬਾਬਾ ਜੀ ਵੀਹ ਤੋਂ ਲਾ ਕੇ ਉਨੱਤੀ ਤਾਈਂ, ਤੀਹ ਤਾਈਂ Nanaksar ਕੁੱਲੀ ਨੂੰ ਅੱਗ ਲਾ ਜਾਂਦੇ ਸੀ। ਤੀਹ 'ਚ ਪੱਕਾ ਬਾਬਾ ਜੀ ਨੇ ਭਗਤੀ ਦਾ ਭੰਡਾਰਾ ਖੋਲ੍ਹਿਆ, ਭਗਤੀ ਦਾ ਭੰਡਾਰਾ। ਤੇ ਇੱਕ ਵੇਰਾ ਬਾਬਾ ਜੀ ਨੇ ਅੱਗ ਲਾ ਦਿੱਤੀ ਕੁੱਲੀ ਨੂੰ, ਤੇ ਫਿਰ ਬਾਬਾ ਜੀ ਕਹਿੰਦੇ ਮਗਰ ਸੁਰਤ ਨਹੀਂ ਰਹਿੰਦੀ। ਆਈ ਮੌਜ ਫਕੀਰ ਦੀ ਤੇ ਗਿਆ ਝੂਪੜੀ ਫੂਕ। ਬਾਬਾ ਜੀ ਨੇ ਕੁੱਲੀ ਨੂੰ ਅੱਗ ਲਾਤੀ ਤੇ ਗੱਡੀ 'ਚ ਬਹਿ ਗਏ। ਉਧਰ ਜਗਰਾਵਾਂ ਦੇ ਗੁਰਮੁਖ ਪਿਆਰੇ ਕੋਠਿਆਂ ਤੇ ਪਏ ਸੀ, ਕੋਠਿਆਂ ਦੇ, ਤੇ ਉੱਥੋਂ ਲਾਟਾਂ ਦਿਸੀਆਂ ਅੱਗ ਦੀਆਂ ਬਹੁਤ ਉੱਚੀਆਂ, ਐਡੀ ਵੱਡੀ ਛੱਪਰ ਕੁੱਲੀ ਅੱਗ ਲਾਤੀ, ਦਸ ਫੁੱਟ ਦੀਆਂ ਲਾਟਾਂ, ਤੇ ਰੜਾ ਮੈਦਾਨ ਹੀ ਪਿਆ ਹੁੰਦਾ ਸੀ, ਪਾਣੀ ਦੀ ਕਿੱਲ ਸੀ, ਦਰਖਤ ਨਹੀਂ ਸੀ ਹੁੰਦੇ ਬਹੁਤ। ਤੇ ਭੱਜੇ ਲੋਕ ਕੋਠਿਆਂ ਤੋਂ ਵੀ ਪਤਾ ਨਹੀਂ ਕਿਵੇਂ ਅੱਗ ਲੱਗ ਗਈ, ਤੇ ਘੜੇ ਪਾਣੀ ਦੇ ਖੂਹ ਤੋਂ ਲੈ ਕੇ ਜਗਰਾਵਾਂ ਤੋਂ ਨੌ ਦਸ ਮੁੰਡੇ ਰੇਲ ਦੀ ਲਾਈਨ ਭੱਜੇ ਹੀ ਆਉਣ, ਇਧਰੋਂ ਬਾਬਾ ਜੀ ਗੱਡੀ ਵਿੱਚ ਜਾਣ ਰੇਲ ਦੇ ਲਾਈਨ ਨਾਲ ਨਾਲ, ਤੇ ਰਸਤੇ ਜਦੋਂ ਘੜੇ ਥੱਲੇ ਰੱਖ ਕੇ ਮੱਥਾ ਟੇਕਿਆ। ਬਾਬਾ ਜੀ ਕਹਿੰਦੇ ਗੁਰਮੁਖੋ ਤੁਸੀਂ? ਉਹ ਕਹਿਣ ਲੱਗੇ ਜੀ ਅਸੀਂ ਤਾਂ ਪਾਣੀ ਦੇ ਘੜੇ ਲੈ ਕੇ ਚੱਲੇ ਸੀ, ਕੋਠਿਆਂ ਤੋਂ ਦਸ ਦਸ ਫੁੱਟ ਦੀਆਂ ਅੱਗ ਦੀਆਂ ਲਾਟਾਂ ਚੌਂਕੀਆਂ। ਬਾਬਾ ਜੀ ਕਹਿੰਦੇ ਤੁਹਾਨੂੰ ਭੁਲੇਖਾ ਪਿਆ, ਐਵਾਂ ਭੁਲੇਖਾ ਪਿਆ। ਉਹ ਕਹਿੰਦੇ ਭੁਲੇਖਾ ਤਾਂ ਤਾਂ ਪਿਆ ਹੋਵੇ ਜੇ ਕਿਸੇ ਨੇ ਦੱਸਿਆ ਹੋਵੇ, ਅਸੀਂ ਅੱਖੀਂ ਵੇਖਿਆ। ਵੇਖੋ ਬਾਬਾ ਜੀ ਕਹਿੰਦੇ ਗੁਰਮੁਖੋ ਕੀ ਵੇਖਿਆ? ਕਹਿਣ ਲੱਗਾ ਜੀ ਸੁਨਹਿਰੀ ਰੰਗ ਦੀਆਂ ਲਾਟਾਂ ਦਸ ਦਸ ਫੁੱਟ ਚੌਂਕਦੀਆਂ ਕੋਠਿਆਂ ਤੋਂ ਨਜ਼ਰ ਆਈਆਂ। ਬਾਬਾ ਜੀ ਪੋਲਾ ਜਿਹਾ ਬੋਲ ਕੇ, ਰਸਨਾ ਤੋਂ ਠੋਸ ਵਚਨ ਬੋਲ ਕੇ ਬਾਬਾ ਜੀ ਕਹਿੰਦੇ ਲੈ ਗੁਰਮੁਖੋ, ਹੁਣ ਤਾਂ ਤੁਹਾਨੂੰ ਅੱਗ ਦੀਆਂ ਸੁਨਹਿਰੀ ਲਾਟਾਂ ਚੌਂਕਦੀਆਂ ਨਜ਼ਰ ਆਈਆਂ ਕੋਠਿਆਂ ਤੋਂ, ਸਮਾਂ ਆਵੇਗਾ। ਬਾਬਾ ਜੀ ਕਹਿੰਦੇ ਸਾਥੋਂ ਮਗਰੋਂ ਸੋਨਾ ਚੌਂਕਦਾ ਨਜ਼ਰ ਆਇਆ ਕਰੂਗਾ, ਸੋਨਾ ਚੌਂਕਦਾ ਨਜ਼ਰ ਆਇਆ ਕਰੂਗਾ। ਉਹ ਬਜ਼ੁਰਗ ਤੋਂ ਅਸੀਂ ਇਹ ਗੱਲ ਸੁਣੀ, ਬਿਰਧ ਸੀ ਬਜ਼ੁਰਗ ਤੇ ਦਰਜੀ ਸੀ ਤੇ ਨੱਥਾ ਸਿੰਘ ਉਹਦਾ ਨਾਂ ਸੀ। ਤੇ ਉਹ ਕਹਿਣ ਲੱਗਾ, ਅਸੀਂ ਆਖਿਆ ਬਾਬਾ ਜੀ ਉਹ ਕਹਿੰਦਾ ਜਦੋਂ ਬਾਬਾ ਜੀ ਨੇ ਕਿਹਾ ਨਾ ਵੀ ਦਸ ਦਸ ਵੀ ਤੁਹਾਡੇ ਜਗਰਾਵਾਂ ਦੇ ਕੋਠਿਆਂ ਤੋਂ ਸੋਨਾ ਚਮਕਦਾ ਨਜ਼ਰ ਆਊਗਾ, ਉਹ ਕਹਿਣ ਲੱਗਾ ਉਦੋਂ ਪੈਂਤੀ ਰੁਪਈਏ ਨੂੰ ਤੋਲਾ ਸੀ ਸੋਨਾ, ਪੈਂਤੀ ਰੁਪਈਏ ਨੂੰ, ਤੇ ਇੱਕ ਦੋ ਤੋਲੇ ਤੇ ਚਮਕਣੇ ਨਹੀਂ ਜਗਰਾਵਾਂ ਤੋਂ, ਸੋਨਾ ਤਾਂ ਬਹੁਤ ਚਾਹੀਦਾ। ਉਹ ਕਹਿੰਦਾ ਮੇਰਾ ਮਨ ਹੱਸਿਆ, ਕਹਿੰਦਾ ਮੈਂ ਆ ਗਿਆ ਖੱਦਰ ਦਾ ਚੋਲਾ ਪਾਇਆ ਬਾਬਿਆਂ ਦੇ, ਲੱਕੜ ਦੇ ਸਲੀਵਟ ਹੈ, ਖੱਦਰ ਦਾ ਦੁਪੱਟਾ ਤੇ ਚੋਲੇ ਨੂੰ ਗੀਜਾ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਮੂਹਰੇ ਚੜਾਵਾ ਨਹੀਂ ਚੜਾਉਂਦੇ ਤੇ ਪਿੰਡਾਂ 'ਚ ਮੰਗਦੇ ਨਹੀਂ ਤੇ ਪਰਚੀ ਕੱਟਦੇ ਨਹੀਂ। ਅਣ ਹੋਈ ਗੱਲ ਕੀਤੀ ਸੰਤਾਂ ਨੇ। ਬਾਬਾ ਜੀ ਕਹਿੰਦੇ ਗੁਰਮੁਖਾ ਕੀ ਫੁਰਨਾ ਬਣਿਆ, ਚੁੱਪ ਜਿਹਾ ਹੋ ਗਿਆ। ਕਹਿਣ ਲੱਗਾ ਜੀ ਮੈਂ ਆਖਿਆ ਅਸੀਂ ਸੋਨਾ ਚਮਕਦਾ ਵੇਖਾਂਗੇ? ਬਾਬਾ ਜੀ ਕਹਿੰਦੇ ਸਾਰਾ ਸੰਸਾਰ ਵੇਖੂਗਾ, ਸਾਰਾ ਸੰਸਾਰ ਵੇਖੂ। ਇਉਂ ਮੋਹਰ ਲਾਈ ਬਾਬਾ ਜੀ ਨੇ। ਉਹ ਫਿਰ ਸਾਨੂੰ ਮਿਲਿਆ ਤੇ ਪ੍ਰਸ਼ਾਦ ਥੋੜ੍ਹਾ ਥੋੜ੍ਹਾ ਦਿੰਦਾ ਹੁੰਦਾ ਸੀ, ਮਗਰੋਂ ਕੁੱਬਾ ਹੋ ਗਿਆ ਸੀ ਬਿਰਧ। ਤੇ ਉਹਨੇ ਦੱਸਿਆ, ਉਹ ਕਹਿੰਦਾ ਉਦੋਂ ਮੈਂ ਕਹਿੰਦਾ ਆਖਿਆ ਮਿਸਤਰੀ ਹੈ ਤਰਖਾਣ ਵੀ ਇੱਥੇ ਆਣ ਕੇ ਨਾ ਮਾਲਾ ਫੇਰਦਾ, ਖੱਦਰ ਦਾ ਝੱਗਾ ਪਾਇਆ ਚੋਲਾ। ਕਹਿੰਦਾ ਉਹਨੇ ਰੋ ਕੇ ਗੱਲ ਕਹਿੰਦੀ, ਕਹਿੰਦਾ ਕੋਈ ਪਤਾ ਨਹੀਂ ਸੀ ਵੀ ਛੇ ਫੁੱਟ ਧਰਤੀ ਤੇ ਰੱਬ ਉਤਰਿਆ ਹੋਇਆ। ਇਹ ਗੱਲਾਂ ਰੱਬ ਦੀਆਂ ਮੈਂ ਤੁਹਾਨੂੰ ਸੁਣਾ ਰਿਹਾ। ਤੇ ਜਿਹੜਾ ਰੱਬ ਉਤਰਿਆ ਨਾ ਧਰਤੀ ਤੇ, ਕਿਸੇ ਮਨੁੱਖ ਦੇ ਸਰੀਰ ਵਿੱਚ ਨਹੀਂ ਉਤਰਿਆ। ਉਹਦੇ ਦੱਸਣ ਦਾ ਜ਼ਿਕਰ ਹੈ, ਕਹਿੰਦਾ ਕੋਈ ਪਤਾ ਨਹੀਂ ਸੀ। ਅਸੀਂ ਇੱਕ ਸ਼ੇਰਪੁਰੇ ਤੋਂ ਮਿਸਤਰੀ ਸਿੰਘ ਹੈਗਾ ਵੀ ਭਜਨ ਬੰਦਗੀ ਕਰਦਾ, ਜਾਣੀ ਮੈਂ ਵਿਚਾਰ ਕਰ ਰਿਹਾ ਇੱਕ ਭੇਖ ਦੇ ਇੱਕ ਪਿੱਛਾ ਮੁੜ ਕੇ ਦੇਖਦੇ, ਬਹੁਤ ਸਾਧੂ ਪਿੱਛੇ ਨੂੰ ਵੇਖਦੇ ਆ ਵੀ ਮਗਰੋਂ ਡੇਰੇ ਦਾ ਕੀ ਹਾਲ ਹੋਊਗਾ ਮਗਰੋਂ। ਤੇ ਬਾਬਾ ਜੀ ਦੇ ਬਚਨ ਬਹੁਤ ਜ਼ਿਆਦੇ ਆ। ਤੇ ਇਸ ਤਰ੍ਹਾਂ ਸੀ ਦਾ ਠਾੜ ਕੱਚਾ ਸਾਰਾ। ਇੱਕ ਵਾਰੀ ਮਹਾਰਾਜ ਪਟਿਆਲੇ ਨੇ ਵਚਨ ਕਰਤਾ ਸੀ, ਹਰਚੰਦ ਸੋ ਨਾਲ ਸੀ, ਇਹਨੂੰ ਬਾਬਾ ਜੀ ਪੱਕਾ ਕਰ ਦਈਏ। ਬਾਬਾ ਜੀ ਕਹਿੰਦੇ ਨਹੀਂ, ਬਾਬਾ ਜੀ ਕਹਿੰਦੇ ਮੇਰਾ ਸਰੀਰ ਕੱਚਾ, ਕੱਚੇ ਥਾਂ ਹੀ ਸੌਂਦਾ, ਕੱਚਾ ਕੱਚਾ ਭਾਂਡਾ ਕੱਚਾ ਕੱਚੀ ਜਗ੍ਹਾ ਤੇ ਕੁਝ ਚਿਰ ਕੱਟ ਜਾਂਦਾ। ਇਹ ਵਚਨ ਕਰਿਆ ਬਾਬਾ ਜੀ ਨੇ। ਕਹਿਣ ਲੱਗੇ ਜੀ ਫਲੱਡ ਫੁੱਲ ਰਾਉ ਰੂ ਆਉਂਦੇ ਆ, ਨਕਸ਼ਾ ਬਹੁਤ ਸੋਹਣਾ ਹੈ ਤੇ ਇਸੇ ਤਰ੍ਹਾਂ ਨਕਸ਼ਾ ਰਹਿ ਜਾਵੇ। ਬਾਬਾ ਜੀ ਕਹਿੰਦੇ ਅਸੀਂ ਤਾਂ ਰੋਜ਼ਾ ਰੱਖਿਆ, ਪੱਕੀ ਇੱਟ ਨਹੀਂ ਲਾਉਣੀ।
ਉਹ ਕਹਿੰਦੇ ਬਾਬਾ ਜੀ ਬਾਰਾਂਦਰੀ 'ਚ ਬੈਠੇ ਸੀ ਤੇ ਕੋਲੇ ਬਾਬਾ ਈਸ਼ਰ ਸਿੰਘ ਖੜੇ ਸੀ ਤੇ ਖੱਦਰ ਦਾ ਦੁਪੱਟਾ ਬੰਨਿਆ ਬਾਬਾ ਈਸ਼ਰ ਸਿੰਘ ਮਹਾਰਾਜ। ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ। ਜਦੋਂ ਮਹਾਰਾਜਾ ਪਟਿਆਲੇ ਹਰਚੰਦ ਸਿੰਘ ਨੇ ਆਖਿਆ ਜਿਹਨੂੰ ਪੱਕਾ ਕਰ ਦਈਏ, ਬਾਬਾ ਜੀ ਕਹਿੰਦੇ ਨਹੀਂ, ਅਸੀਂ ਤਾਂ ਰੋਜ਼ਾ ਰੱਖਿਆ। ਬਾਬਾ ਜੀ ਕਹਿੰਦੇ ਜਿਹੜੇ ਗੁਰਦੁਆਰੇ ਗੁਰਦੁਆਰੇ ਤਾਂ ਪੱਕੇ ਹੋ ਜਾਣਗੇ, ਪਰ ਉਹਨਾਂ ਵਿੱਚ ਰਹਿਣ ਵਾਲੇ ਕੱਚੇ ਹੋਣਗੇ, ਅਸੀਂ ਉਹਨਾਂ ਨੂੰ ਪੱਕੇ ਕਰਨ ਵਾਸਤੇ ਆਏ ਹਾਂ। ਆਖਿਆ ਜੀ ਫਲੱਡ ਆ ਜਾਂਦੇ ਆ, ਇਹਨੂੰ ਪੱਕਾ ਬਣਾ ਦਈਏ। ਬਾਬਾ ਜੀ ਕਹਿੰਦੇ ਮੈਂ ਤਾਂ ਪੱਕੀ ਇੱਟ ਲਾਈ ਨਹੀਂ, ਰੋਜ਼ਾ ਰੱਖਿਆ। ਬਾਬਾ ਜੀ ਕਹਿੰਦੇ ਸਾਥੋਂ ਬਾਅਦ ਆ ਰਿਹਾ, ਆਉਣ ਵਾਲੀ ਗੱਲ ਹਰੇਕ ਨਹੀਂ ਦੱਸ, ਗੱਲਾਂ ਕਰਨੀਆਂ ਸੌਖੀਆਂ, ਆਉਣ ਵਾਲੀ ਗੱਲ ਨਹੀਂ ਹਰੇਕ ਦੱਸ ਸਕਦਾ। ਬਾਬਾ ਜੀ ਕਹਿੰਦੇ ਸਾਥੋਂ ਬਾਅਦ ਆ ਰਿਹਾ। ਬਾਬਾ ਜੀ ਕਹਿੰਦੇ ਮੈਂ ਤਾਂ ਪੱਕੀ ਲਾਈ ਨਹੀਂ ਤੇ ਉਹਨੇ ਕੋਈ ਕੱਚੀ ਛੱਡਣੀ ਨਹੀਂ, ਮੈਂ ਤਾਂ ਪੱਕੀ ਲਾਈ ਨਹੀਂ, ਉਹਨੇ ਕੱਚੀ ਛੱਡਣੀ ਨਹੀਂ, ਮੈਥੋਂ ਬਾਅਦ ਆ ਰਿਹਾ। ਇਉਂ ਆਖਿਆ ਬਾਬਾ ਤੇ ਇਸ਼ਾਰਾ ਕੀਤਾ। ਬਾਬਾ ਈਸ਼ਰ ਸਿੰਘ ਕੋਲੇ ਖੜੇ ਸੀ। ਜਾਣੀ ਮੈਂ ਤਾਂ ਤੁਹਾਨੂੰ ਦ੍ਰਿਸ਼ਟਾਂਤ ਦੇ ਰਿਹਾ, ਜਿਹੜਾ ਸਿਮਰਨ ਦਾ ਅਭਿਆਸ ਆ ਸ਼ਬਦ ਦਾ, ਤੇ ਗੁਰੂ ਨਾਨਕ ਦੀ ਗੁਰਗੱਦੀ ਨਾਲ ਜੁੜਨਾ ਤੇ ਬੜੀ ਬਖਸ਼ਿਸ਼ ਵੱਡੀ ਹੈ ਇਸ ਵਿੱਚ।